ਰਗੜ ਰਗੜ ਕੇ ਮੰਗੇ ਜਿਹੜਾ, ਉਹਨੂੰ ਪੁੱਛੋ ਕਿ ਸਬਰ ਕਿਹਨੂੰ ਕਹਿੰਦੇ ਨੇ। ਹਰ ਚੀਜ਼ ਨੂੰ ਪਾਉਣ ਲਈ ਮਿਹਨਤ ਤੇ ਮੁਸ਼ੱਕਤ ਕਰਨੀ ਪੈਂਦੀ ਹੈ, ਫਿਰ ਭਾਵੇਂ ਨਾਨਕ ਦਾ ਨਾਮ ਹੀ ਕਿਉਂ ਨਾ ਹੋਵੇ। ਮੇਰਾ ਅੱਜ ਦਾ ਵਿਸ਼ਾ ਹੈ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਤੁਕਾਂ ਭਾਵੇਂ ਗੁਰੂ ਗ੍ਰੰਥ ਸਾਹਿਬ 'ਚ ਦਰਜ ਨਹੀਂ ਹੈ, ਪਰ ਇਹ ਨਾਨਕ ਦੇ ਨਾਮ ਨਾਲ ਜੁੜੀਆਂ ਹੋਈਆਂ ਨੇ। ਇਸ ਕਰਕੇ ਹਰ ਅਰਦਾਸ ਤੋਂ ਬਾਅਦ ਅਸੀਂ ਇਹਨਾਂ ਨੂੰ ਉਚਾਰਦੇ ਹਾਂ। ਇਹਦੇ 'ਚ ਚਾਰ ਸ਼ਬਦ ਆਏ ਨੇ। ਸਭ ਤੋਂ ਪਹਿਲਾਂ ਨਾਮ, ਫਿਰ ਚੜ੍ਹਦੀ ਕਲਾ, ਫਿਰ ਭਾਣਾ ਤੇ ਫਿਰ ਸਰਬੱਤ ਦਾ ਭਲਾ। ਚਾਰੋਂ ਇੱਕ ਦੂਜੇ ਦੇ ਨਾਲ ਜੁੜੇ ਹੋਏ ਨੇ। ਜੇ ਅਸੀਂ ਇੱਕ ਨੂੰ ਪ੍ਰਾਪਤ ਕਰਾਂਗੇ ਤਾਂ ਹੀ ਸਾਨੂੰ ਦੂਜੇ ਦੀ ਪ੍ਰਾਪਤੀ ਹੋਏਗੀ, ਜੇ ਦੂਜੇ ਨੂੰ ਕਰਾਂਗੇ ਤਾਂ ਹੀ ਤੀਜੇ ਦੀ, ਤੇ ਤਾਂ ਹੀ ਜੇ ਤੀਜੇ ਦੀ ਕਰਾਂਗੇ ਤਾਂ ਤਾਂ ਹੀ ਚੌਥੇ ਦੀ। ਸਭ ਤੋਂ ਪਹਿਲਾਂ ਨਾਮ। ਨਾਮ ਕੀ ਹੈ? ਨਾਮ ਸਾਡੀ ਜ਼ਿੰਦਗੀ ਦਾ ਆਧਾਰ ਹੈ, ਜਿਹਦੇ 'ਚ ਸਾਰਾ ਬ੍ਰਹਿਮੰਡ ਪਸਰਿਆ ਹੋਇਆ ਹੈ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੇ ਇਸ ਕਾ ਬਿਸਰਾਮ। ਨਾਮ ਦੀ ਜ਼ਰੂਰਤ ਕਿਉਂ ਹੈ? ਨਾਨਕ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਕਿਉਂ ਕਿਹਾ ਜਾਂਦਾ ਕਿ ਤੂੰ ਨਾਮ ਸਿਮਰ, ਨਾਮ ਸਿਮਰ? ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੀ ਮਿਟਾਵੋ। ਇਹ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਵਰਗੇ ਰੋਗਾਂ ਦੀ ਦਾਰੂ ਹੈ। ਕਹਿੰਦੇ ਕਈ ਲੋਕ ਕਹਿੰਦੇ ਅਸੀਂ ਇੰਨਾ ਪਾਠ ਕਰਦੇ ਹਾਂ, ਸਾਨੂੰ ਤਾਂ ਵਾਹਿਗੁਰੂ ਮਿਲਦਾ ਨਹੀਂ, ਸਾਨੂੰ ਤਾਂ ਨਾਮ ਦੀ ਪ੍ਰਾਪਤੀ ਹੁੰਦੀ ਨਹੀਂ। ਕਹਿੰਦੇ ਬਾਬਾ ਫਰੀਦ ਜੀ ਕਹਿੰਦੇ ਨੇ, ਕਹਿੰਦੇ ਦਿਲੋਂ ਮੁਹੱਬਤ ਜਿਨ ਸੇਈ ਸਚਿਆ, ਜਿਨ ਮਨ ਹੋਰ ਮੁਖ ਹੋਰ ਸੈ ਕਾਂਡੇ ਕੱਚਿਆ। ਕੱਚੇ ਆਸ਼ਿਕਾਂ ਨੂੰ ਨਹੀਂ ਉਹ ਮਿਲਦਾ, ਉਹ ਸੱਚੇ ਆਸ਼ਿਕਾਂ ਨੂੰ ਮਿਲਦਾ, ਜੋ ਉਹਨੂੰ ਦਿਲੋਂ ਧਿਆਉਂਦੇ ਨੇ, ਜੋ ਦਿਲੋਂ ਸਵਾਸਾਂ ਦੀ ਮਾਲਾ ਦੇ ਨਾਲ ਉਹਦਾ ਸਿਮਰਨ ਕਰਦੇ ਨੇ, ਉਹਨੂੰ ਨਾਮ ਦੀ ਪ੍ਰਾਪਤੀ ਹੁੰਦੀ ਹੈ। ਨਾਮ ਨੂੰ ਪ੍ਰਾਪਤ ਕਰਨ ਦੇ ਲਈ ਸਰੀਰ ਨੂੰ ਕਸ਼ਟ ਦੇਣ ਦੀ ਜ਼ਰੂਰਤ ਨਹੀਂ ਹੈ। ਉਹਦੇ ਦੱਸੇ ਹੋਏ ਰਾਹ ਤੇ ਚੱਲੋ, ਤੁਹਾਨੂੰ ਪ੍ਰਾਪਤੀ ਹੋ ਜਾਏਗੀ। ਹੁਣ ਮੈਂ ਗੱਲ ਕਰਾਂਗੀ ਚੜ੍ਹਦੀ ਕਲਾ ਦੀ। ਚੜ੍ਹਦੀ ਕਲਾ, ਅਸੀਂ ਕਾਰਾਂ ਤੇ ਗੱਡੀਆਂ ਨੂੰ ਕਹਿ ਦਿੰਦੇ ਹਾਂ ਚੜ੍ਹਦੀ ਕਲਾ। ਨਹੀਂ, ਚੜ੍ਹਦੀ ਕਲਾ ਹੈ ਮਨ ਦੀ ਚੜ੍ਹਦੀ ਕਲਾ। ਮਨ, ਸਾਰੀ ਖੇਡ ਮਨ ਦੀ ਹੈ। ਮਨ ਹੀ ਡੋਲਦਾ ਹੈ, ਮਨ ਹੀ ਨਿਵਾਨ ਵੱਲ ਜਾਂਦਾ ਹੈ, ਮਨ ਹੀ ਦੁਖੀ ਹੁੰਦਾ ਹੈ। ਜੇ ਅਸੀਂ ਆਪਣੇ ਮਨ ਨੂੰ ਕਾਬੂ 'ਚ ਕਰ ਲਈਏ ਨਾ, ਤਾਂ ਅਸੀਂ ਸਦਾ ਚੜ੍ਹਦੀ ਕਲਾ 'ਚ ਰਵਾਂਗੇ। ਇਹ ਸੰਸਾਰ ਸਾਰੀ ਮਾਇਆ ਹੈ। ਮਾਇਆ ਦੇ ਤ੍ਰੈ ਗੁਣ ਨੇ, ਰਜੋਗੁਣ, ਤਮੋਗੁਣ ਤੇ ਸਤੋਗੁਣ। ਜੇ ਇਹਨਾਂ ਤਿੰਨਾਂ ਤੋਂ ਅਸੀਂ ਪਾਰ ਕਰਕੇ ਚੌਥੇ ਪਦ ਦੀ ਪ੍ਰਾਪਤੀ ਕਰ ਲਈ ਤਾਂ ਅਸੀਂ ਚੜ੍ਹਦੀ ਕਲਾ 'ਚ ਹੋਵਾਂਗੇ। ਇਹੀ ਪਰਮਾਤਮਾ ਦੀ ਸਾਨੂੰ ਬਖਸ਼ਿਸ਼ ਹੈ। ਜੇ ਇੱਥੇ ਮੈਂ ਉਦਾਹਰਣ ਦੇਣੀ ਚਾਹਾਂ ਤਾਂ ਭਾਈ ਦਿਆਲਾ ਜੀ, ਭਾਈ ਸਤੀ ਦਾਸ, ਭਾਈ ਮਤੀ ਦਾਸ ਜੀ, ਇੱਥੇ ਉਹਨਾਂ ਨੇ ਚੜ੍ਹਦੀ ਕਲਾ ਵਾਲਾ ਜੀਵਨ ਬਤੀਤ ਕੀਤਾ। ਜਦੋਂ ਭਾਈ ਸਤੀ ਦਾਸ ਜੀ ਨੂੰ ਪੁੱਛਿਆ, ਮਤੀ ਦਾਸ ਜੀ ਨੂੰ ਪੁੱਛਿਆ ਕਿ ਜੇ ਤੁਹਾਨੂੰ ਆਰੇ ਨਾਲ ਚੀਰਿਆ ਜਾ ਰਿਹਾ, ਤੁਹਾਡੀ ਆਖਰੀ ਇੱਛਾ ਕੀ ਹੈ? ਕਹਿੰਦੇ ਜਦੋਂ ਮੇਰੇ ਤੇ ਆਰਾ ਮੈਨੂੰ ਚੀਰ ਰਿਹਾ ਹੋਵੇ ਤੇ ਮੇਰਾ ਮੁਖ ਮੇਰੇ ਗੁਰੂ ਵੱਲ ਹੋਣਾ ਚਾਹੀਦਾ। ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ ਸ਼ਹਾਦਤਾਂ ਲੈ ਰਹੇ ਸਨ ਤਾਂ ਉਦੋਂ ਗੁਰੂ ਗੋਬਿੰਦ ਸਿੰਘ ਜੀ ਜੈਕਾਰੇ ਬੁਲਾ ਰਹੇ ਸਨ। ਇਹ ਹੁੰਦੀ ਹੈ ਚੜ੍ਹਦੀ ਕਲਾ। ਅਸੀਂ ਆਪਣੀ ਗੱਡੀਆਂ ਦੇ ਪਿੱਛੇ ਲਿਖਾ ਦਿੰਦੇ ਇਹ ਵੀ ਦਾਤ ਤੇਰੀ ਦਾਤਾਰ। ਨਹੀਂ, ਪੂਰੀ ਤੁਕ ਕੀ ਹੈ? ਕੇਤਿਆਂ ਦੂਖ ਭੂਖ ਸਦ ਮਾਰ, ਇਹ ਵੀ ਦਾਤ ਤੇਰੀ ਦਾਤਾਰ। ਕਹਿੰਦੇ ਤੂੰ ਭਾਵੇਂ ਸਾਨੂੰ ਦੁੱਖ ਦੇ, ਭੁੱਖਾ ਦੇ, ਭਾਵੇਂ ਜਿੰਨੀਆਂ ਮਰਜ਼ੀ ਮਾਰਾਂ ਮਾਰ, ਅਸੀਂ ਇਹਨੂੰ ਤੇਰੀ ਦਾਤ ਸਮਝ ਕੇ ਜੀਵਨ ਬਤੀਤ ਕਰਾਂਗੇ। ਇਹ ਹੈ ਚੜ੍ਹਦੀ ਕਲਾ। ਹੁਣ ਮੈਂ ਗੱਲ ਕਰਾਂਗੀ ਭਾਣੇ ਦੀ। ਜੇ ਤੁਹਾਨੂੰ ਚੜ੍ਹਦੀ ਕਲਾ 'ਚ ਰਹਿਣਾ ਆ ਗਿਆ, ਫਿਰ ਤੁਹਾਨੂੰ ਉਹਦਾ ਭਾਣਾ ਵੀ ਮੰਨਣਾ ਆ ਜਾਏਗਾ। ਭਾਣਾ ਕੀ ਹੈ? ਜਿਹਦੇ ਵਿੱਚ ਉਹਦੀ ਰਜ਼ਾ ਹੋਵੇ, ਜਿਹਦੇ 'ਚ ਉਹਦੀ ਮਰਜ਼ੀ ਹੈ, ਉਹ ਕੰਮ ਕਰਨਾ ਜਿਹਦੇ ਵਿੱਚ ਉਹਦੀ ਮਰਜ਼ੀ ਹੋਵੇ। ਅਸੀਂ ਕਹਿੰਦੇ ਹਾਂ, ਕਹਿੰਦੇ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ।
ਉਹਦੀ ਰਜ਼ਾ 'ਚ ਰਹਿਣਾ ਸਿੱਖ। ਸਿੱਖ ਧਰਮ ਹੀ ਨਹੀਂ, ਇਸਲਾਮ ਧਰਮ 'ਚ ਵੀ ਕਿਹਾ ਗਿਆ ਹੈ ਕਿ ਤਸਲੀਮ ਕਰਨ ਵਾਲਾ ਨਿਜ਼ਾਮ। ਬਾਈਬਲ 'ਚ ਕੀ ਲਿਖਿਆ ਗਿਆ? "Let thy will be done, not mine." ਖੁਦਾ, ਜਿਹ 'ਚ ਤੇਰੀ ਰਜ਼ਾ ਹੈ, ਉਹ ਕੰਮ, ਇਹਦੇ 'ਚ ਮੇਰੀ ਮਰਜ਼ੀ ਨਹੀਂ ਹੈ। ਅਸੀਂ ਜੇ ਇਹਦੇ ਵਿੱਚ ਗੱਲ ਕਰੀਏ, ਕਹਿੰਦੇ, ਜੇ ਸੁਖ ਦੇ ਤਾਂ ਤੁਝੇ ਅਰਾਧੀ, ਦੁੱਖ ਵੀ ਤੁਝੇ ਧਿਆਈ, ਜੇ ਭੁੱਖ ਦੇ ਤੇ ਇਤ ਹੀ ਰਾਜਾ ਦੁੱਖ ਮੇ ਸੂਖ ਮਨਾਈ। ਇਹ ਹੁੰਦਾ ਭਾਣਾ ਮੰਨਣਾ। ਜਦੋਂ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ, ਉਹਨਾਂ ਨੇ ਸੀ ਨਹੀਂ ਕੀਤੀ, ਉਹਨਾਂ ਨੇ ਸੀ ਨਹੀਂ ਕੀਤੀ। ਉਹ ਕਹਿੰਦੇ, ਤੇਰਾ ਭਾਣਾ ਮੀਠਾ ਲਾਗੇ। ਇਹ ਹੁੰਦਾ ਹੈ ਭਾਣਾ ਮੰਨਣਾ। ਜਦੋਂ ਤੁਹਾਨੂੰ ਭਾਣਾ ਮੰਨਣਾ ਆ ਗਿਆ, ਫਿਰ ਤੁਸੀਂ ਸਰਬੱਤ ਦਾ ਭਲਾ ਵੀ ਕਰ ਸਕਦੇ ਹੋ। ਸਰਬੱਤ ਦੇ ਭਲੇ ਤੋਂ ਭਾਵ ਜਦੋਂ ਤੁਸੀਂ ਰੰਗ, ਰੂਪ, ਜਾਤ ਪਾਤ ਦੇ ਆਧਾਰ ਤੇ ਕਿਸੇ ਨਾਲ ਭੇਦਭਾਵ ਨਾ ਕਰੋ, ਉਹਨਾਂ ਦਾ ਭਲਾ ਕਰੋ। ਜਿਵੇਂ ਕਿ ਹੁਣੇ ਖਾਲਸਾ ਏਡ ਵਾਲਿਆਂ ਨੇ ਸੀਰੀਆ ਦੇ ਵਿੱਚ ਜਾ ਕੇ ਬਿਨਾਂ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਸਭ ਤੋਂ ਪਹਿਲਾਂ ਉਹਨਾਂ ਦੇ ਮੂੰਹਾਂ 'ਚ ਨਿਵਾਲੇ ਪਾਏ, ਉਹਨਾਂ ਦੇ ਜ਼ਖਮਾਂ ਦੀ ਪੱਟੀ ਕੀਤੀ। ਜੇ ਇਹਨੂੰ ਇਤਿਹਾਸ ਨਾਲ ਜੋੜਿਆ ਜਾਵੇ ਤਾਂ ਇਹਦੇ ਪਿੱਛੇ ਥਾਪਨਾ ਕਿਹਦੀ ਹੈ? ਦਸਮ ਗੁਰੂ ਗੋਬਿੰਦ ਸਿੰਘ ਜੀ ਦੀ, ਜਿਨ੍ਹਾਂ ਨੇ ਭਾਈ ਕਨ੍ਹਈਆ ਜੀ ਨੂੰ ਕਿਹਾ ਸੀ, ਤੂੰ ਜਲ ਪਿਲਾਉਣ ਦੇ ਨਾਲ ਨਾਲ ਉਹਨਾਂ ਦੇ ਜ਼ਖਮਾਂ ਤੇ ਮਲ੍ਹਮ ਵੀ ਲਗਾਉਂਦਾ ਜਾਈਂ। ਇਹਨੂੰ ਮੈਂ ਆਪਣੀ ਕਲਮ ਦੇ ਨਾਲ ਤੁਹਾਨੂੰ ਸਮਝਾਉਣ ਦੇ ਲਈ ਇੱਕ ਸ਼ੇਰ ਲਿਖਿਆ ਹੈ। ਕਹਿੰਦੇ, ਜਪ ਨਾਮ, ਨਾਮ ਡੁੱਬਿਆਂ ਨੂੰ ਵੀ ਪਾਰ ਲਾ ਸਕਦਾ। ਜਪ ਨਾਮ ਦਾ, ਨਾਮ ਡੁੱਬਿਆਂ ਨੂੰ ਵੀ ਪਾਰ ਲਾ ਸਕਦਾ। ਚੜ੍ਹਦੀ ਕਲਾ 'ਚ ਰਹਿਣ ਵਾਲਾ ਹੋਣੀ ਤੋਂ ਨਹੀਂ ਹਾਰ ਸਕਦਾ। ਜੋ ਲਿਖਿਆ ਉਹ ਹੋ ਕੇ ਰਹਿਣਾ, ਕੁਦਰਤ ਦੇ ਅੱਗੇ ਨਹੀਂ ਕੋਈ ਦਮ ਮਾਰ ਸਕਦਾ। ਕਰ ਸਰਬੱਤ ਦਾ ਭਲਾ, ਭਲਾ ਕਰਨ ਵਾਲਾ ਹੀ ਲਗ ਪਾਰ ਸਕਦਾ, ਭਲਾ ਕਰਨ ਵਾਲਾ ਹੀ ਲਗ ਪਾਰ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।